ਪੰਦਰਾਂ ਸੋਲਾਂ ਪਿੰਡ ਆ ਜਿਹੜੇ ਰੋਂਦੇ ਆ, ਪੰਦਰਾਂ ਸੋਲਾਂ ਸਾਡੀ ਆਲੀ ਕਲਾਂ ਤੇ ਬਹੁਤੇ ਰੋਂਦੇ ਆ ਨਾ ਲੋਕ। ਕਿਸੇ ਦਾ ਪੱਠਾ ਨਹੀਂ ਰਹਿ ਗਿਆ, ਕਿਸੇ ਦਾ ਨਹੀਂ ਰਹਿ ਰਹਿ ਗਿਆ। ਜਿਹੜੇ ਡੰਗਰ ਦੁੱਧ ਦਿੰਦੇ ਆ, ਉਹ ਵੀ ਦੁੱਧ ਤੋਂ ਭੱਜ ਜਾਣੇ। ਜਦੋਂ ਉਹਨੂੰ ਪੱਠਾ ਹਰਿਆ ਨਾ ਪਿਆ, ਨੀਰਾ ਪਿਆ, ਤੇ ਉਹ ਦੁੱਧ ਉਹਨਾਂ ਕਿੱਥੋਂ ਦੇਣਾ?
ਕਿਸ ਤਰ੍ਹਾਂ ਅੰਕਲ, ਜਦੋਂ ਫਸਲ ਅ, ਇੱਕਦਮ ਬੰਨ ਟੁੱਟਿਆ ਔਰ ਰੱਬ ਕੋਲ ਵੀ ਰੋਸ ਆਪਣਾ ਕਰਨ ਲੱਗ ਪਿਆ ਵੇ ਰੱਬਾ, ਮਤਲਬ ਕਿ ਸਾਨੂੰ ਕਿਸੇ ਜੋਗਾ ਨਹੀਂ ਛੱਡਿਆ।
ਹਾਂ ਹਾਂਜੀ ਹਾਂਜੀ ਕੀਤਾ।
ਰੱਬ ਨਾਲ ਨਹੀਂ ਅੰਕਲ ਕਦੇ ਰੋਸ ਤੁਹਾਡਾ?
ਹਾਂ, ਉਹ ਤਾਂ ਠਾਮਾ ਕੇ ਰਿਹਾ ਤਾਂ ਰੱਬਾ ਮਾੜਾ ਕੀਤਾ, ਰੱਬਾ ਸਾਡਾ ਬੁਰਾ ਕੀਤਾ ਹੀ, ਰੱਬਾ ਇਹ ਕੀ ਕੀਤਾ। ਬਹੁਤ ਰੋਇਆ ਜੀ ਉਹ ਮੁੰਡਾ। ਪ੍ਰਧਾਨ ਪ੍ਰਧਾਨ ਨੂੰ ਕਹਿੰਦੇ ਨਿੱਕੇ ਵਾਲੀ ਦਾਵਾ ਨੰਬਰਦਾਰ ਬਣ ਸਕਦਾ ਮੁੰਡਾ। ਦੋ ਮਹੀਨੇ ਟੋਕਰੀ ਢੋਂਦੇ ਰਹੇ ਬੰਨ ਤੇ, ਰਾਤ ਦਿਨੇ ਬ- ਮੱਛਰ ਲੜਦਾ ਰਿਹਾ, ਰਾਤ ਦਿਨੇ ਨਹੀਂ ਆਏ, ਰਾਤ ਵੀ ਨਹੀਂ ਘਰ ਨੂੰ ਉਤਰੇ ਮੀਂਹ ਵਾਧੇ ਚ ਵੀ ਸਾਡਾ ਬੰਨ ਨਾ ਟੁੱਟ ਜੇ, ਸਾਡਾ ਬੰਨ ਨਾ ਟੁੱਟ ਜੇ। ਤੇ ਖੀਰੀ ਜੀ ਟੁੱਟ ਹੀ ਗਿਆ। ਤੇ ਬਹੁਤ ਹੀ ਜਿਹੜੀ ਦੁੱਖ ਵਾਲੀ ਗੱਲ ਆ, ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਆ।
ਉਹ ਮਹਿਸੂਸ ਅੰਕਲ, ਅਸੀਂ ਵੀ ਚਾਹੇ ਸ਼ਹਿਰੋਂ ਆਏ ਹੋਏ ਆ, ਮਹਿਸੂਸ ਤਾਂ ਤੁਸੀਂ ਕਰ ਸਕਦੇ ਜਿਹੜੇ ਹੰਢਾ ਰਹੇ ਆ ਜੀ।
ਹਾਂਜੀ ਹਾਂਜੀ, ਬਹੁਤ ਦੁੱਖ ਵਾਲੀ ਗੱਲ ਆ ਜੀ, ਥੋੜੀ ਨਹੀਂ। ਮਰਿਆ ਨੂੰ ਭੈੜੇ ਹੋ ਗਏ ਅਸੀਂ। ਸਾਨੂੰ ਫਿਕਰ ਬਣਿਆ ਵੀ ਗਾਂਹ ਕਿੱਦਾਂ ਕੰਮ, ਸਾਲ ਭਰ ਕਿੱਦਾਂ ਰੋਟੀ ਖਾਣੀ ਆ, ਕਿੱਥੋਂ ਪੈਸਾ ਲਿਆਉਣਾ, ਘਰਾਂ ਦੇ ਖਰਚੇ ਬੜੇ ਜੀ, ਚਾਹ ਪਾਣੀ ਨਹੀਂ ਮਾਨ।
ਭਾਜੀ ਇਹ ਤੇ।